Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਹੜ੍ਹਾਂ ਦੀ ਮਾਰ ਪੰਜਾਬ ਉੱਤੇ ਵੱਡੀ ਪੱਧਰ ਤੇ ਪਈ ਹੈ, ਪਰ ਨਾਲ ਹੁਣ ਕੁਝ ਦਿਨਾਂ ਤੋਂ ਇਹ ਚਰਚਾ ਚੱਲੀ ਹੋਈ ਹੈ ਕਿ ਜਿਹੜੇ ਹੜ੍ਹ ਨੇ ਇਹ ਕੁਦਰਤੀ ਕਰੋਪੀ ਨਹੀਂ, ਖੁਦ ਸਹੇੜੇ ਗਏ ਨੇ। ਇਹਦੇ ਵਿੱਚ ਸਾਡੇ ਸਿਸਟਮ ਦਾ ਵੀ ਦੋਸ਼ ਹੈ ਤੇ ਨਾਲ ਅਧਿਕਾਰੀਆਂ ਨੇ ਵੀ ਅਣਗਹਿਲੀ ਵਰਤੀ ਆ। ਪੰਜਾਬ ਸਰਕਾਰ ਦਾ ਕਿੰਨਾ ਦੋਸ਼ ਹੈ ਜਾਂ ਫਿਰ ਕੇਂਦਰ ਸਰਕਾਰ ਦਾ ਕਿੰਨਾ ਦੋਸ਼ ਹੈ, ਇਹਦੇ ਬਾਰੇ ਗੱਲ ਕਰਾਂਗੇ। ਜੋ ਵੱਖ-ਵੱਖ ਮੁੱਦਿਆਂ ਦੇ ਮਾਹਰ ਨੇ ਗੁਰਦੀਪ ਸਿੰਘ ਘੁੰਮਣ, ਇਹ ਸਾਬਕਾ ਅਫਸਰ ਨੇ ਨੇਵੀ ਦੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਇਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਵੀ ਆਏ ਨੇ। ਇਹ ਦੱਸਣਗੇ ਕਿ ਪੰਜਾਬ ਦੇ ਲੋਕਾਂ ਦਾ ਕਿੰਨਾ ਕੁ ਬੁਰਾ ਹਾਲ ਹੈ ਤੇ ਲੋਕ ਕੀ ਸੋਚਦੇ ਨੇ ਹੜ੍ਹਾਂ ਨੂੰ ਲੈ ਕੇ। ਘੁੰਮਣ ਸਾਹਿਬ, ਸਵਾਗਤ ਹੈ ਤੁਹਾਡਾ।
ਵੇਖਣ ਸੁਣਨ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੁੰਮਣ ਸਾਹਿਬ, ਕੀ ਕਹਿਣਾ ਚਾਹੋਗੇ ਹੜ੍ਹਾਂ ਨੂੰ ਲੈ ਕੇ? ਹੜ੍ਹ ਖੁਦ ਸਹੇੜੇ ਗਏ ਨੇ ਜਾਂ ਕੁਦਰਤੀ ਆਫਤ ਹੈ?
ਮੈਂ ਇਹਦਾ ਜਵਾਬ ਦੇਣ ਤੋਂ ਪਹਿਲਾਂ ਨਾ ਇੱਕ ਗੱਲ ਦੱਸਾਂਗਾ ਜਿਹੜੀ ਬਚਪਨ ਤੋਂ ਅਸੀਂ ਸਾਰੇ ਵੇਂਹਦੇ ਆਏ ਸੀ, ਤੁਸੀਂ ਵੀ ਵੇਖੇ ਹੋਣੇ ਛੋਟੇ ਹੁੰਦੇ ਕਲਾਸ ਆਪਣਾ ਕਲਾਸਾਂ 'ਚ ਕਿ ਉਹਨਾਂ ਦੇ ਹੇਠਾਂ ਲਿਖਿਆ ਐਪਲ, ਫੋਟੋਆਂ ਬਣੀਆਂ ਹੁੰਦੀਆਂ ਸੀ ਤੇ ਇੱਕ ਫੋਟੋ ਹੁੰਦੀ ਸੀ, ਇਹਦੇ ਉੱਤੇ ਹੇਠਾਂ ਲਿਖਿਆ ਸੀ ਮੂਰਖ, ਕਿ ਮੂਰਖ ਹੁੰਦਾ ਕੌਣ ਹੈ? ਤੇ ਉਹਦੇ ਉੱਤੇ ਬਣੀ ਹੁੰਦੀ ਸੀ ਇੱਕ ਦਰਖਤ ਦੇ ਡਾਲ ਦੇ ਉੱਤੇ ਇੱਕ ਬੰਦਾ ਬੈਠਾ ਤੇ ਜਿਹੜੀ ਦਰਖਤ ਤੇ ਬੈਠਾ ਉਹਨੂੰ ਹੀ ਕੱਟਣ ਡਿਆ। ਇਹ ਸੀ ਡੈਫੀਨੇਸ਼ਨ ਆਫ ਮੂਰਖ। ਇਸ ਵੇਲੇ ਮੈਂ ਉਹਨਾਂ ਮੂਰਖਤਾਂ ਦੀ ਗੱਲ ਕਰ ਰਿਹਾ, ਦਰਖਤ ਤੇ ਉਹ ਡਾਲ, ਉਹ ਡਾਲ ਹੈ ਪੰਜਾਬ, ਤੇ ਜਿਹੜੇ ਉੱਥੇ ਕੱਟਣ ਵਾਲੇ ਮੂਰਖ ਨੇ ਸੈਂਟਰ ਐਂਡ ਸਟੇਟ। ਤੋ ਕਹਿੰਦਾ ਪੰਜਾਬ is the ਡਾਲ, ਕੱਟਣ ਵਾਲੇ ਮੂਰਖ ਨੇ ਸੈਂਟਰ ਤੇ ਸਟੇਟ। ਇਹ ਤੇ ਜੇ ਹਕੀਕਤ। ਹੁਣ ਤੁਹਾਡਾ ਕੁਐਸਚਨ, ਜਿਵੇਂ ਤੁਸੀਂ ਗੱਲ ਕੀਤੀ ਕਿ ਗੱਲਾਂ ਚੱਲ ਰਹੀਆਂ ਨੇ ਕਿ ਇਹ ਕੁਦਰਤੀ ਹੈ ਕਿ ਬਣਾਇਆ ਗਿਆ ਹੈ, ਇਹ 100% ਮੈਨ ਮੇਡ ਹੈ। ਇਹ ਪੰਜਾਬ ਦੇ ਉੱਤੇ ਬਿਪਤਾ ਠੋਕੀ ਗਈ ਹੈ। ਇਹ ਪੰਜਾਬ ਨੂੰ ਤਬਾਹ ਕਰਨ ਦੀ ਨਵੀਂ ਸਾਜ਼ਿਸ਼ ਹੈ ਕਿ ਅੰਗਰੇਜ਼ੀ 'ਚ ਕਹੋ, this is the new form of manslaughter. ਇਹ ਬੰਦੇ ਲੋਕਾਂ ਨੂੰ ਮਾਰਨ ਦਾ, ਕਿਸਾਨ ਕਿਸਾਨੀ ਖਤਮ ਕਰਨ ਦਾ ਇਹ ਤਰੀਕਾ ਹੈ।
ਘੁੰਮਣ ਸਾਹਿਬ, ਮੈਨੂੰ ਲੱਗਦਾ ਹੈ ਕਿ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ ਹੁੰਦਾ। ਮੈਨੂੰ ਲੱਗਦਾ ਕਿ ਜਿਹੜੇ ਸਾਡੀ ਅਫਸਰਸ਼ਾਹੀ ਆ, ਜਿਨ੍ਹਾਂ ਨੇ ਵੇਖਣਾ ਸੀ ਕਿ ਪਾਣੀ ਕਦੋਂ ਕਦੋਂ ਛੱਡਣਾ, ਉਹਨਾਂ ਦੇ ਮੈਨੂੰ ਲੱਗਦਾ ਜਿਹੜੇ ਮਾਈਂਡ ਨੇ, ਦਿਮਾਗ ਨੇ, ਬੁੱਝ ਨੇ, ਉਹਨਾਂ ਤੋਂ ਸਹੀ ਫੈਸਲੇ ਨਹੀਂ ਲਏ ਗਏ। ਮੈਨੂੰ ਤਾਂ ਇੰਨੀ ਕੁ ਗੱਲ ਲੱਗਦੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਪਹਿਲੀ ਗੱਲ ਜਿਹੜਾ ਤੇ ਅਫਸਰ ਹੁੰਦਾ ਹੈ, ਜਿਹੜਾ ਅਫਸਰ ਸੰਵਿਧਾਨ ਦੇ ਹੁੰਦਾ ਹੈ, ਉਹਨੂੰ ਫੈਸਲੇ ਲੈਣ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਦੇਖੋ, ਜਿੰਨੇ ਹੁਣ ਜਿਹੜੇ ਲੈਵਲ ਤੇ ਬੰਦੇ ਬੈਠੇ ਨੇ, ਚੀਫ ਸੈਕਟਰੀ ਲੈ ਲਓ ਜਾਂ ਚੇਅਰਮੈਨ ਹੋਵੇ ਦਾ ਲੈ ਲਓ, ਇਹਨਾਂ ਸਾਰਿਆਂ ਦੀ ਘੱਟੋ ਘੱਟ 30 ਤੋਂ 35 ਸਾਲ ਦੀ ਸਰਵਿਸ ਹੁੰਦੀ ਹੈ। ਤਾਂ ਕਹਿਣ ਦਾ ਮਤਲਬ ਐਕਸਪੀਰੀਅੰਸ ਦਾ ਘਾਟਾ ਨਹੀਂ, ਨੌਲੇਜ ਦਾ ਘਾਟਾ ਨਹੀਂ, ਕੋਈ ਸ਼ੱਕ ਨਹੀਂ। ਉਹਦੇ ਅੱਗੇ ਆ ਜਾਂਦੀ ਹੈ ਆਪਣਾ ਨੀਅਤ ਐਂਡ then ਜਿਹਨੂੰ ਕਹੀਦਾ ਕਿ ਤੁਹਾਡੀ ਰੀੜ੍ਹ ਦੀ ਹੱਡੀ। ਤੁਹਾਨੂੰ ਪਤਾ ਹੈ ਸਾਡੀਆਂ ਸਰਕਾਰਾਂ ਭਾਵੇਂ ਸੈਂਟਰ ਦੀਆਂ ਹੋਣ, ਭਾਵੇਂ ਆਪਣਾ ਸਟੇਟ ਦੀਆਂ ਹੋਣ, ਇਸ ਵੇਲੇ ਇਹ ਰਿਐਲਿਟੀ ਹੈ ਕਿ ਪੋਲਿਟਿਕਸ 'ਚ ਆਉਣ ਦਾ ਮਤਲਬ ਕੀ ਹੈ? Licence to loot the country. ਜੇ ਤੁਸੀਂ ਸੈਂਟਰ 'ਚ ਆਉਣਾ ਹੈ, ਤੁਸੀਂ ਕਿਸੇ ਹਾਰ ਦੀ ਤੁਸੀਂ ਉਹ ਕਰਦੇ ਜ਼ਰੂਰ ਹੋ ਸੰਵਿਧਾਨ ਦੀ, ਪਰ ਸੰਵਿਧਾਨ ਦੀ ਸ਼ਪਥ ਲੈ ਕੇ ਸੰਵਿਧਾਨ ਪਤਾ ਨਹੀਂ ਕਿੱਥੇ ਸੁੱਟ ਦਿਓ, ਉਹਦੇ ਬਾਅਦ ਕੋਈ ਸੰਵਿਧਾਨ ਨਹੀਂ ਚੱਲਦਾ। ਤਾਂ ਵਨਸ ਆਮ ਰਿਪੀਟਿੰਗ, ਭਾਵੇਂ ਲੋਕ ਸਭਾ ਹੋਏ ਤੇ ਭਾਵੇਂ ਵਿਧਾਨ ਸਭਾ, ਪੋਲਿਟਿਕਸ 'ਚ ਬੰਦਾ ਇਸ ਵੇਲੇ ਅੱਜ ਆ ਰਿਹਾ ਸਿਰਫ ਲੁੱਟਣ ਲਈ। ਉਹਨਾਂ ਨੂੰ ਪਤਾ ਹੈ ਕਿ ਅਸੀਂ ਜੋ ਮਰਜ਼ੀ ਕਰ ਲਾਂਗੇ, ਜਿੰਨਾ ਮਰਜ਼ੀ ਲੁੱਟ ਲਾਂਗੇ, ਕੁੱਟ ਲਾਂਗੇ, ਸਾਨੂੰ ਕੁਝ ਨਹੀਂ ਹੋਣਾ। ਇਹ ਹਕੀਕਤ ਹੈ ਔਰ ਇਹੀ ਟ੍ਰੈਜਡੀ ਹੈ। ਇਸੇ ਕਰਕੇ ਦੇਖੋ, ਵੱਡੇ ਤੋਂ ਵੱਡਾ ਜਦੋਂ ਮੈਂ ਇਹੀ ਲੈ ਲੈਂਦੇ ਹਾਂ 88, ਆਪਾਂ ਜੋ ਇਹਨਾਂ ਹੜ੍ਹਾਂ ਦੀ ਗੱਲ ਕਰੀਏ, 88 'ਚ ਆਏ ਹੜ੍ਹ ਲਿਆਏ ਗਏ ਸੀ, ਉਦੋਂ ਚੀਫ ਇੰਜੀਨੀਅਰ ਮਾਰਿਆ ਗਿਆ ਸੀ। ਬੜੇ ਅਫਸੋਸ ਦੀ ਗੱਲ ਹੈ, ਪਰ ਇਹ ਹੋਇਆ।
ਇੱਕ ਆਈਜੀ ਵੀ ਮਾਰਿਆ ਗਿਆ ਸੀ ਜਿਹਦੇ ਉੱਥੇ ਡਿਊਟੀ ਸੀ ਡੈਮ ਤੇ, ਆਈਜੀ ਕਟੋਚ ਮੇਰੇ ਯਾਦ।
ਮਤਲਬ ਮਤਲਬ ਹੁਣ ਕਹਿੰਦਾ ਮਤਲਬ ਇਹ ਫਰਸਟ੍ਰੇਸ਼ਨ ਸੀ, ਤਾਂ ਕਹਿੰਦਾ ਬੰਦਾ ਉਹਦੇ ਬਾਅਦ ਬੰਦਾ ਕੁਝ ਸਿੱਖਦਾ ਹੈ, ਠੀਕ। ਉਹਦੇ ਬਾਅਦ ਵਿਚਕਾਰ ਆਉਂਦੇ ਰਹੇ ਆਪਾਂ, ਚਲੋ 88 ਤੋਂ ਦੂਰ ਸੀ, ਫਿਰ ਵੀ ਇਹਨਾਂ ਨੂੰ ਆਪਾਂ ਬੈਨੀਫਿਟ ਡਾਊਟ ਦਿੰਦੇ ਹਾਂ ਕਿ ਬੰਦਾ ਭੁੱਲ ਗਿਆ, ਭੁੱਲਣਾ ਨਹੀਂ ਚਾਹੀਦਾ, ਬੈਨੀਫਿਟ ਦਾ। 23 ਚ ਆਏ, 23 ਤੇ ਕੱਲ੍ਹ ਦੀ ਗੱਲ ਹੈ, ਇਹੀ ਗੱਲ ਸੀ। 23 ਤੋਂ ਬਾਅਦ ਹੁਣ 25 ਚ ਆ ਗਏ। ਇੰਨੀ ਛੇਤੀ ਕਿਵੇਂ ਗਲਤੀ ਦੁਬਾਰਾ ਹੋ ਸਕਦੀ ਹੈ? ਬੰਦਾ ਹਰ ਚੀਜ਼ ਤੋਂ ਸਿੱਖਦਾ ਹੈ। ਇਸੇ ਤੋਂ ਸਾਰਾ ਕੁਝ ਸਾਫ਼ ਹੈ, ਇਹਦੇ ਐਵਰੀਬਾਡੀ is involved. ਕਿਉਂ ਮੈਂ ਕਹਿੰਦਾ ਆਪਣਾ BM ਕੀ ਹੈ, ਬਾਕਾ BR
BMW ਨਹੀਂ, ਸੌਰੀ, BMW ਨਹੀਂ, BBMB, BBMB।
B ਹਾਂ, ਹੋ ਜਾਂਦਾ ਹੈ। ਇਹ ਕੰਟਰੋਲ ਕੌਣ ਕਰ ਰਿਹਾ? ਸੈਂਟਰ ਕਰ ਰਿਹਾ, ਠੀਕ। ਕੰਟਰੋਲ ਕਰਨ ਵਾਲਾ ਸੈਂਟਰ ਬੈਠਾ ਹੈ, ਜਿਹਨੂੰ ਪੰਜਾਬ ਦੇ ਜਿਹੜਾ ਸੈਂਟਰ ਬੈਠਾ ਹੈ, ਜਿਹੜਾ ਪੰਜਾਬ ਨੂੰ ਡਿਸਟਰੋਏ ਕਰਨਾ ਚਾਹੁੰਦਾ ਹੈ, ਕੋਈ ਸ਼ੱਕ ਨਹੀਂ ਹੈ। 2020 ਤੋਂ ਵੇਖ ਲਓ, ਕਾਲੇ ਕਾਨੂੰਨ ਆਏ, ਉਹ ਵਾਪਸ ਕੀਤੇ, 750 ਬੰਦਿਆਂ ਦੀਆਂ ਜਾਨਾਂ ਗਈਆਂ, ਉਹ ਮਰੇ ਨਹੀਂ ਸੀ, ਉਹ ਜਾਨਾਂ ਗਈਆਂ, ਉਹਨਾਂ ਗਵਾਈਆਂ ਇਹਨਾਂ ਦੀ ਮੂਰਖਤਾ ਕਰਕੇ। ਫਿਰ ਜਦੋਂ ਦੁਬਾਰਾ ਸ਼ੰਭੂ ਬਾਰਡਰ ਤੇ ਗਏ ਇਹਨਾਂ ਨੂੰ ਰਿਮਾਈਂਡ ਕਰਾਉਣ ਲਈ।
ਨਹੀਂ, ਪਰ ਤੁਸੀਂ ਕਹਿ ਰਹੇ ਹੋ, ਮੈਂ ਤੁਹਾਨੂੰ ਵਿੱਚੋਂ ਟੋਕਦਾ ਕਿ ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਬੀਜੇਪੀ ਦੇ ਆਗੂ ਦਾਅਵਾ ਕਰਦੇ ਨੇ ਕਿ ਅਗਲੀ ਸਰਕਾਰ ਅਸੀਂ ਬਣਾਵਾਂਗੇ।
ਪਲੀਜ਼, ਹਾਂਜੀ।
ਬੀਜੇਪੀ ਨੇ ਪੂਰੀ ਸਿਆਸੀ ਤਾਕਤ ਪੰਜਾਬ ਦੇ ਵਿੱਚ ਝੋਕੀ ਹੋਈ ਆ। ਬੀਜੇਪੀ ਪੰਜਾਬ ਦਾ ਫਿਰ ਜਾਂ ਬੀਜੇਪੀ ਦੀ ਸਰਕਾਰ ਪੰਜਾਬ ਦਾ ਨੁਕਸਾਨ ਕਿਉਂ ਕਰੇਗੀ?
ਅਰੇ ਮੂਰਖ ਨੇ ਯਾਰ, ਮੁੱਕਦੀ ਗੱਲ ਕਰੀਏ, ਇੱਕ ਗੱਲਾਂ 'ਚ ਕਹਿੰਦੇ ਨਾ ਇਹ ਅਸੀਂ ਪੰਜਾਬ ਤੇ ਕਰਾਂ, ਕਿਹੜੇ ਗੱਲੋਂ ਕਰ ਲੈਣਗੇ? ਤੁਸੀਂ ਇਹਨਾਂ ਦੇ ਜਿਹੜੇ ਆਪਣਾ ਲੈ ਲਓ, ਜਿਹੜੇ ਜਾਖੜ ਸਾਹਿਬ ਜਾਂ ਜਿੰਨੇ ਵੀ ਇਹਨਾਂ ਦੇ ਹੈਗੇ ਨੇ, ਇਹ ਜਦੋਂ ਸ਼ੁਰੂ 'ਚ ਆਏ ਸੀ, ਕਹਿੰਦੇ ਜੀ ਇਲੈਕਸ਼ਨ ਤੋਂ ਪਹਿਲਾਂ ਉਹ ਲੁਧਿਆਣੇ ਵਾਲਾ ਜੀ, ਮੈਂ ਤੁਹਾਨੂੰ ਕਿਸਾਨੋ, ਮੈਂ ਤੁਹਾਨੂੰ ਲੈ ਕੇ ਚੱਲਾਂਗਾ, ਮੈਂ ਤੁਹਾਨੂੰ ਦਵਾਵਾਂਗਾ। ਕੀ ਹੋਇਆ? ਚੁਆਨੀ ਨਹੀਂ। ਜਾਖੜ ਸਾਹਿਬ ਨੇ ਬੜਾ ਆਖਿਆ ਜੀ ਪੰਜਾਬ ਨੂੰ ਪੰਜਾਬ ਨਾਲ ਸੋਚੋ, ਕਿ ਇਹ ਸੋਚ ਕੋਈ ਕਰਕੇ ਤਾਂ ਨੁਕਸਾਨ ਇਹ ਕਰਨ ਦੇ ਨੇ। ਮੁੱਕਦੀ ਗੱਲ ਇਹ, ਇਹ ਪੰਜਾਬ 'ਚ ਜਿੱਤਣਾ ਚਾਹੁੰਦੇ ਨੇ ਕਿਹੜੇ ਤਰੀਕੇ ਨਾਲ? ਕਿਸਾਨ ਤੇ ਕਿਸਾਨੀ ਨੂੰ ਮਾਰ ਕੇ। ਇਹ ਮੈਂ ਇਹ ਕਹਿ ਰਿਹਾ ਵਾਂ। ਤੇ ਇਹਨਾਂ ਦਾ ਚਲੋ ਇਹਨਾਂ ਦਾ ਆਪਣਾ, ਮੈਂ ਤੇ ਮੂਰਖ ਹੀ ਕਹਾਂਗਾ। ਕਿਉਂ ਮੈਂ ਸ਼ੁਰੂ 'ਚ ਹੀ ਕਹਿ ਤਾ ਬਈ ਜਿਹੜੀ ਡਾਲ ਤੇ ਬੈਠੇ ਕੱਟਣ ਡਏ ਹੋ। ਅਰੇ ਪੰਜਾਬ, ਇਹ ਪੰਜਾਬ ਉਹ ਹੈ ਜਿਹਨੇ ਦੇਸ਼ ਨੂੰ ਬਣਾਇਆ, ਆਜ਼ਾਦੀ 'ਚ ਸਭ ਤੋਂ ਵੱਡਾ ਹਿੱਸਾ ਸਾਡਾ, ਫਿਰ ਬਚਾਇਆ ਜਦੋਂ ਜੰਗ ਲੱਗੀਆਂ ਸਾਡੀਆਂ, ਮੈਕਸੀਮਮ ਵਾਰ ਵਿਡੋ ਸਾਡੀਆਂ, ਫਿਰ ਬਣਾ ਖਵਾਇਆ।
ਇਹ ਕਲੀਅਰ ਹੈ, ਪਰ ਮੈਨੂੰ ਫੇਰ ਵੀ ਗੱਲ ਨਹੀਂ ਸਮਝ ਆ ਰਹੀ ਕਿ ਕਿਉਂ ਪੰਜਾਬ ਨੂੰ ਲੁੱਟਣਾ ਕੁੱਟਣਾ ਕਿਉਂ ਚਾਹੁੰਦੇ ਆ, ਕਿਉਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਲਿਆਂਦੀ ਗਈ? ਫਿਰ ਸਰਕਾਰ ਕਿਵੇਂ ਬਣ ਜੂ? ਜੇ ਲੋਕਾਂ ਨੂੰ ਗੱਲ ਪਤਾ ਲੱਗ ਗਈ, ਲੋਕ ਤਾਂ ਫਿਰ ਇੱਕ ਵੋਟ ਵੀ ਨਹੀਂ ਪਾਉਣਗੇ।
ਨਹੀਂ ਪਾਉਣਗੇ ਨਾ। ਇਹ ਤੇ ਮੈਂ ਕਹਿ ਰਿਹਾ ਵਾਂ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਜੀ ਪੰਜਾਬ ਸਾਡਾ, ਸਿੱਖ ਸਾਡਾ, ਮਤਲਬ ਜਦੋਂ ਲੋੜ ਪੈਂਦੀ ਹੈ ਬਈ ਖਾਲਸਾ ਵੀ ਸਾਡਾ ਹੈ, ਤੇ ਅਦਰਵਾਈਜ਼ ਖਾਲਿਸਤਾਨੀ ਖਾਲਿਸਤਾਨੀ। ਜਬ ਵਾਈ ਇਹ ਸਾਨੂੰ ਖਾਲਿਸਤਾਨੀ ਕਹਿੰਦੇ ਕਿਉਂ ਨੇ? ਮਤਲਬ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਦੇਣਾ, ਆਪਾਂ ਆਰਗੂਮੈਂਟ ਕਰਾਂਗੇ। ਇਹਨਾਂ ਨੂੰ ਚਾਹੀਦੀਆਂ ਨੇ ਜ਼ਮੀਨਾਂ, ਇਹਦੇ 'ਤੇ ਕੋਈ ਸ਼ੱਕ ਨਹੀਂ।
ਜ਼ਮੀਨਾਂ ਨੇ, ਇਹਨੂੰ ਇੱਕ ਵਾਰੀ ਜ਼ਮੀਨਾਂ ਆ ਗਈਆਂ ਤੇ ਇਹਦੇ ਬਾਅਦ ਇਹਨਾਂ ਨੂੰ ਕਾਹਦਾ ਪੰਜਾਬ ਤੇ ਕਾਹਦਾ ਕਰਾ ਕੇ ਤੇ ਪੰਜਾਬ ਨੂੰ ਮਾਰਨਾ ਚਾਹੁੰਦੇ ਨੇ। ਪੰਜਾਬ ਹੈ ਕੀ? ਪੰਜਾਬ ਹੈ ਕਿਸਾਨੀ, ਕਿਸਾਨ ਤੇ ਕਿਸਾਨੀ। ਉਹ ਤੁਹਾਡੇ ਸਾਹਮਣੇ ਵੇ। ਉਹ ਜ਼ਮੀਨਾਂ ਕਿਉਂ ਲੈ ਰਹੇ ਸੀ? ਫਿਰ ਜਦੋਂ ਉੱਧਰੋਂ ਫੇਲ ਹੋ ਗਏ, ਲੈਂਡ ਪੂਲਿੰਗ ਦਾ ਕਿਉਂ ਸ਼ੁਰੂ ਹੋਇਆ? ਜ਼ਮੀਨਾਂ ਹੀ ਥਿਆਣੀਆਂ ਨੇ ਨਾ। ਤੇ ਇਸੇ ਤਰ੍ਹਾਂ ਚਲੋ ਐਤਕੀ ਐਸੇ ਹੜ੍ਹ ਲਿਆਓ ਕਿ ਇਹਨਾਂ ਨੂੰ ਐਸੇ ਪਰੇਸ਼ਾਨ ਕਰ ਦਿਓ ਕਿ ਬੰਦਾ ਔਖਾ ਹੋ ਕੇ
ਪਰ ਘੁੰਮਣ ਸਾਹਿਬ, 88 ਦੇ ਹੜ੍ਹਾਂ ਦੀ ਤੁਸੀਂ ਗੱਲ ਕੀਤੀ। 88 ਦੇ ਵਿੱਚ ਅਸੀਂ ਹੁਣੀ ਚਰਚਾ ਕਰ ਰਹੇ ਸੀਗੇ, ਜਦੋਂ ਫਲੱਡ ਗੇਟ ਖੋਲ੍ਹਣੇ ਸੀਗੇ ਭਾਖੜਾ ਡੈਮ ਦੇ, 4 ਦਿਨ ਕਹਿੰਦੇ ਗੇਟ ਹੀ ਨਹੀਂ ਖੁੱਲ੍ਹੇ, ਉਹਨਾਂ ਨੂੰ ਜੰਗ ਲੱਗ ਚੁੱਕੀ ਸੀ, ਜਰ ਲੱਗ ਚੁੱਕੀ ਸੀ, ਕਿਉਂਕਿ ਇਹ ਜਿਹੜੇ ਡੈਮ ਦੇ ਗੇਟ ਹੁੰਦੇ ਆ, ਇਹਨਾਂ ਨੂੰ ਗਰੀਸ ਕਰਨਾ ਪੈਂਦਾ 2-3 ਮਹੀਨੇ ਬਾਅਦ। ਉਹ ਗਰੀਸ ਦੇ ਵਿੱਚ ਕਾਲਾਬਾਜ਼ਾਰੀ ਹੁੰਦੀ ਆ, ਕਰਪਸ਼ਨ ਹੁੰਦੀ ਆ, ਅਫਸਰ ਪੈਸਾ ਮੋਟਾ ਛਕਦੇ ਨੇ। ਮੈਨੂੰ ਲੱਗਦਾ ਸਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਮਨ ਵੀ ਖੋਟੇ ਨੇ, ਕਿਉਂਕਿ 88 ਦੇ ਵਿੱਚ ਵੱਡਾ ਨੁਕਸਾਨ ਹੋਇਆ। ਹੋ ਸਕਦਾ ਹੁਣ ਵੀ ਰਿਪੇਅਰ ਕਰਦੇ ਹੁਣ, ਲੋਕਾਂ ਨੂੰ ਕੀ ਪਤਾ ਕਬਜ਼ਾ ਉਹਦੇ ਤੇ ਕੇਂਦਰ ਸਰਕਾਰ ਦਾ, ਸਿਕਿਉਰਿਟੀ ਕੇਂਦਰ ਦੀ ਲਾਤੀ, CISF। ਹੋ ਸਕਦਾ ਉਹਨਾਂ ਦੇ ਗੇਟ ਹੀ ਨਾ ਖੁੱਲ੍ਹੇ ਹੋਣ, ਤਾਂ ਪੰਜਾਬ ਤੇ ਮਾਰ ਪੈ ਗਈ।
ਨਹੀਂ, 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 ਗੇਟ ਤੇ ਖੋਲ੍ਹਣੇ ਨੇ ਨਾ ਯਾਰ। ਦੇਖੋ, ਮੈਂ
ਨਹੀਂ, ਲੇਟ ਖੋਲ੍ਹੇ ਹੋਣੇ ਨਾ, ਪਹਿਲਾਂ ਖੁੱਲ੍ਹਦੇ ਨਹੀਂ ਹੋਣੇ, ਗਰੀਸ ਖਾ ਜਾਂਦੇ ਆ ਨਾ।
ਉਸੇ ਤੇ ਆ ਰਿਹਾ। ਪਹਿਲੀ ਗੱਲ ਦੇਖੋ, ਸਾਡੇ ਮੁਲਕ ਦਾ ਸੱਤਿਆਨਾਸ਼ ਕਿਉਂ ਹੋ ਰਿਹਾ? ਮੈਂ ਮੁਲਕ ਦਾ ਕਹਿ ਰਿਹਾ, ਸੱਤਿਆਨਾਸ਼ ਕਿਉਂ? ਪਹਿਲੀ ਗੱਲ ਅਨਪੜ੍ਹਤਾ, ਦੂਜੀ ਗੱਲ ਭ੍ਰਸ਼ਟਾਚਾਰ। ਇਹ ਦੋ ਚੀਜ਼ਾਂ ਸਾਡੇ ਮੁਲਕ ਨੂੰ ਲੈ ਗਈਆਂ ਨੇ। ਮੈਂ ਕਿਹਾ ਆਪਣੀ, ਮੈਂ ਜਿਵੇਂ ਕਿ ਸਿੱਖਿਆ ਪੜ੍ਹਾਈ ਦੀ ਗੱਲ ਕੀਤੀ ਹੈ, 1 ਲੱਖ ਤੋਂ ਜ਼ਿਆਦਾ ਸਕੂਲ ਬੰਦ ਹੋ ਗਿਆ। That means ਤੁਸੀਂ ਦੇਖੋ, ਬੰਦਾ ਜੇ ਪੜ੍ਹਿਆ, ਆਦਮੀ ਬਿਕਮਜ਼ ਇਨਸਾਨ ਪੜ੍ਹ ਕੇ, ਤੇ ਜਿਹੜਾ ਬੰਦਾ ਨਾ ਪੜ੍ਹਿਆ ਉਹਦੇ 'ਚ ਪਸ਼ੂ 'ਚ ਕੋਈ ਫਰਕ ਨਹੀਂ ਹੁੰਦਾ। ਇਹ ਹਕੀਕਤ ਜੇ। ਤੇ ਇਹ ਦੇਖੋ ਨਾ, 1 ਲੱਖ ਸਕੂਲ ਬੰਦ ਹੋ ਰਹੇ, ਰੋਜ਼ ਬੰਦ ਹੋ ਰਹੇ ਨੇ, ਔਰ ਜਿੰਨੇ ਇੱਕ ਸਕੂਲ ਬੰਦ ਹੁੰਦਾ ਤੇ ਦੋ ਠੇਕੇ ਸ਼ੁਰੂ ਹੋ ਰਹੇ ਨੇ। ਮਤਲਬ ਪੜ੍ਹਾਈ ਛੱਡੋ ਤੇ ਸ਼ਰਾਬਾਂ ਬਣਾਓ, ਇਹਨੂੰ ਡੰਗਰ ਬਣਾ ਦਿਓ। ਇਹ ਤੇ ਇਹਨਾਂ ਦੀ ਨੀਅਤ ਹੈ, ਤੇ ਜਦੋਂ ਨੀਅਤ ਇਹੋ ਜਿਹੀ ਹੈ ਤੇ ਆਪਾਂ ਇਹਨਾਂ ਦਾ ਅੱਗੇ ਕੀ ਜਾਣਾ? ਇਹ ਤੇ ਬਰਬਾਦ ਕਰਨ ਨੂੰ ਤੁਲੇ ਹੋਏ ਨੇ। ਔਰ ਭ੍ਰਸ਼ਟਾਚਾਰ ਦਾ ਵੇਖ ਲਓ ਤੁਹਾਡੇ ਸਾਹਮਣੇ ਵੇ, ਆਪਣੇ ਮੂੰਹੋਂ BJP ਨੂੰ ਹੁਣ ਕਹਿ ਲਓਗੇ ਵੀ ਇਹ ਤੇ ਲਾਂਡਰੀ ਮਸ਼ੀਨ ਹੈ। ਵੱਡੇ ਤੋਂ ਵੱਡਾ ਮਹਾਰਾਸ਼ਟਰ ਦੇ 70,000 ਕਰੋੜ ਦਾ ਜਿਹਦੇ ਉੱਤੇ ਲੱਗਾ ਹੋਇਆ ਭ੍ਰਸ਼ਟਾਚਾਰ ਦਾ, ਉਹ ਰਾਤੀ ਤੁਸੀਂ ਇਹਨੂੰ ਫੜਦੇ ਹੋ, ਸਵੇਰੇ ਤੁਸੀਂ ਆਪਣਾ ਕੀ ਕਹਿੰਦਾ ਡਿਪਟੀ ਚੀਫ ਮਿਨਿਸਟਰ ਬਣਾ ਦਿੰਦੇ ਹੋ। ਮਤਲਬ ਇਸ ਵੇਲੇ ਐਵਰੀ ਕਰਪਟ ਆਪਣਾ PM ਸਾਹਿਬ ਖੁਦ ਕਿਹਾ, भाई बाप मुझे वो पैसे होने चाहिए, वो भले काले हों, पीले हों, नीले हों, ਉਹ ਆਪਣੇ ਮੂੰਹ ਕਹਿ ਚੁੱਕੇ ਨੇ ਨਾ, ਫਿਰ ਸਾਹਮਣੇ।
ਠੀਕ ਹੈ, ਪਰ ਇੱਕ ਮੋਟੀ ਜਿਹੀ ਗੱਲ ਸਮਝ ਆਉਂਦੀ ਆ ਘੁੰਮਣ ਸਾਹਿਬ, ਡੈਮਾਂ ਦਾ ਜਿਹੜਾ ਪਾਣੀ ਵਧ ਗਿਆ ਕਈ ਦੇ ਵਿੱਚ, ਉਹ ਜੇ ਹਫ਼ਤਾ ਪਹਿਲਾਂ ਛੱਡਣ ਲੱਗ ਜਾਂਦੇ ਥੋੜ੍ਹਾ ਥੋੜ੍ਹਾ, ਹੋ ਸਕਦਾ ਇੰਨਾ ਨੁਕਸਾਨ ਨਾ ਹੁੰਦਾ। ਇਹਦਾ ਮਤਲਬ ਸਹੀ ਫੈਸਲੇ ਉਹਨਾਂ ਤੋਂ ਨਹੀਂ ਲਏ ਗਏ, ਤਾਂਹੀਓ ਪੰਜਾਬ ਦਾ ਨੁਕਸਾਨ ਹੋਇਆ।
ਨਹੀਂ, ਨਹੀਂ, ਮੈਂ ਇੱਥੇ ਕਰੈਕਟ ਕਰਨਾ, ਫੈਸਲੇ ਨਹੀਂ ਲਏ ਗਏ ਨਹੀਂ ਨੇ, ਉਹਨਾਂ ਫੈਸਲੇ ਨਹੀਂ ਲਏ।
ਜਾਣ ਬੁੱਝ ਕੇ ਨਹੀਂ ਲਏ ਤੁਹਾਡਾ ਮਤਲਬ?
ਐਗਜ਼ੈਕਟਲੀ ਯਾਰ, ਕਿਹੜਾ ਮੂਰਖ ਹੁੰਦਾ ਹੈ ਚੇਅਰਮੈਨ ਦਾ ਰਹਿੰਦਾ ਹੋਏ? ਮੈਂ ਦੱਸਿਆ 30 30 35 ਸਾਲ ਦੀ ਨੌਕਰੀ ਨੇ, ਪਰ ਉੱਤੋਂ ਆਰਡਰ ਆਇਆ, ਸਿੰਪਲ ਜਿਹੀ ਗੱਲ ਹੈ। ਅਦਰਵਾਈਜ਼ ਬਾਰਿਸ਼ ਹਰ ਸਾਲ ਆਉਂਦੀ ਹੈ, ਘੱਟ ਹੁੰਦੀ ਹੈ, ਵੱਧ ਹੁੰਦੀ ਹੈ। ਅਰੇ ਮੈਂ ਕਹਿੰਦਾ ਵੱਧ ਤੋਂ ਵੱਧ ਹੋਏ, ਘੱਟ ਤੋਂ ਘੱਟ ਹੋਏ, ਡੈਮ ਹੁੰਦਾ ਕਿਹਦੇ ਲਈ ਹੈ?
ਅਧਿਕਾਰੀ ਕਹਿੰਦੇ ਬਿਜਲੀ ਦੇ ਲੱਲੇ ਪੈ ਜਾਣੇ ਸੀ ਸਾਨੂੰ ਜੇ ਪਹਿਲਾਂ ਹੀ ਗੇਟ ਖੋਲ੍ਹ ਦਿੰਦੇ, ਬਿਜਲੀ ਕਿਵੇਂ ਬਣਦੀ, ਜਾਂ ਨਹਿਰਾਂ 'ਚ ਪਾਣੀ ਸਿੰਚਾਈ ਲਈ ਕਿਵੇਂ ਵਰਤਦੇ ਫਿਰ ਅਸੀਂ?
ਸਭ ਬਕਵਾਸ ਜੇ ਭਾਜੀ, ਮੇਰੀ ਸਟਰੋਂਗ ਲੈਂਗੁਏਜ ਹੈ, ਬਕਵਾਸ ਹੈ। ਬਿਜਲੀ ਨਹੀਂ ਬਣਦੀ, ਬੰਦਾ ਮਰ ਜਾਏਗਾ?
ਪੈਸੇ ਦਾ ਨੁਕਸਾਨ ਹੋਏਗਾ ਨਾ?
ਹਾਂ, ਉਦੋਂ ਕਈ ਗੁਣਾ ਵੱਧ ਨੁਕਸਾਨ ਹੋਏਗਾ।
ਹੁਣ ਕੀ ਹੋ ਸਕਦਾ? ਜਾਨ ਦੀ ਮਾਰ, ਜਾਨ ਜਾਨ ਲਈ 50 ਤੇ ਇਹ ਕਹਿੰਦੇ ਨੇ। ਅਰੇ ਭਾਈ, ਸਭ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਚੀਜ਼ ਹੈ ਇਨਸਾਨ ਦੀ ਜਾਨ, ਠੀਕ ਹੈ। ਇੱਕ ਪਾਸੇ ਕਹਿੰਦੇ ਬਿਜਲੀ ਬਣੇ, ਅਰੇ ਬਿਜਲੀ ਬਣੇ ਦੁਨੀਆ ਮਰ ਜਾਏਗੀ, तो ਠੀਕ, तो ਜਾਨ ਗਈ। 50 ਬੰਦੇ ਪਤਾ ਕਿੰਨੇ, 50 ਜੇ ਇਹ ਕਹਿੰਦੇ ਨੇ, ਅੰਡਰਸਟੂਡ, 50 ਤੋਂ ਬਹੁਤ ਵੱਡਾ ਫਿਗਰ ਹੈ।
ਡਬਲ ਹੋਏ ਹੋਣੇ।
ਡਬਲ ਹੋਏ। ਫਿਰ ਪਸ਼ੂ ਵੇਖੋ, ਪਸ਼ੂਆਂ ਪਤਾ ਇਹਨਾਂ ਦਾ ਕੀ ਕਸੂਰ ਹੈ? ਪਸ਼ੂ ਵਿਚਾਰੇ ਸੰਗਲਾਂ ਨਾਲ ਬੈਠੇ ਨੇ, ਉਹ ਜਿਵੇਂ ਹੁੰਦਾ ਨਾ ਫਾਂਸੀ ਦਿੱਤੀ ਗਈ ਹੈ। ਹੈਂ, ਉਹਨਾਂ ਦੇ ਵੇਖੋ ਵਿਚਾਰੇ ਕਿਵੇਂ ਸੁੱਧੇ ਬਲੋਟਿੰਗ ਹੋਏ ਪਏ ਨੇ। ਅਬੇ ਤੁਹਾਨੂੰ ਵੇਖ ਕੇ ਮਰ ਜਾਣਾ ਚਾਹੀਦਾ ਹੈ।
ਤੇ ਤੁਸੀਂ ਗਏ ਸੀ ਹੜ੍ਹ ਪੀੜਤ ਇਲਾਕਿਆਂ ਵਿੱਚ, ਲੋਕਾਂ ਦੇ ਕੀ ਹਾਲ ਤੁਹਾਨੂੰ ਨਜ਼ਰ ਆਏ?
ਨਹੀਂ, ਨਹੀਂ, ਅਰੇ this is the beauty of Punjab. Punjab has won, ਇਨਸਾਨੀਅਤ ਹੈਜ਼ ਵਨ, ਸਰਕਾਰਾਂ they have lost. ਉਹ ਫੇਲ ਹੋਈਆਂ ਨੇ ਬੁਰੀ ਤਰ੍ਹਾਂ, ਔਰ ਉਹਨਾਂ ਦੀਆਂ ਜਿਹੜਾ ਕਿ ਭੈੜੀਆਂ ਨੀਤਾਂ ਫੜੀਆਂ ਗਈਆਂ ਨੇ। ਅਰੇ ਉੱਥੇ ਮੈਂ ਦੇਖਣਾ, ਜਦੋਂ ਮੈਂ ਗਿਆ, ਮੈਂ ਦੱਸੋ ਹਰ ਵਾਰੀ ਰਿਪੀਟ ਕਰਨਾ ਹਕੀਕਤ, ਹਰੀਕੇ ਪੱਤਨ ਜਦੋਂ ਤੁਸੀਂ ਮੇਨ ਰੋਡ ਤੋਂ ਉਤਰੋ, 30 ਕਿਲੋਮੀਟਰ ਤਾਂ ਅਸੀਂ ਗਏ ਸਾਂ, ਅੱਗੇ ਵੀ ਜਾ ਸਕਦੇ ਹਾਂ। 30 ਕਿਲੋਮੀਟਰ ਪੂਰਾ ਬੰਦ ਤੇ ਉੱਥੇ 5 ਸਾਲ ਤੋਂ ਬੱਚੇ, 5 ਕੀ 2 ਸਾਲ ਦੇ ਬੱਚੇ ਤੋਂ ਲੈ ਕੇ 95 ਸਾਲ, ਜਿਹੜਾ ਟੁਰ ਸਕਦਾ ਸੀ ਨਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਤੋਂ ਸਾਰੇ, ਸਾਰੇ ਲੱਗੇ ਸੀ। ਨਿੱਕੇ ਨਿੱਕੇ ਬੱਚੇ ਵੀ ਜੇ ਫੜ ਕੇ ਨਹੀਂ ਕਰਦੇ, ਜਿਵੇਂ ਚਿੜੀ ਦੀ ਕਹਾਣੀ ਹੈ, ਉਹ ਲੱਗੇ ਸੀ। ਤੇ ਪੰਜਾਬ ਤਾਂ ਚੜ੍ਹਦੀ ਕਲਾ ਸੀ। That is the beauty, this is the message to the nation. Punjab ਨੂੰ ਜੋ ਮਰਜ਼ੀ ਕਰ ਦਿਓ, Punjab will never go down. ਹਾਂ, ਘੱਟ ਵੱਧ ਤੁਸੀਂ ਤੰਗ ਕਰ ਲੋਗੇ, ਕਰ ਲੋਗੇ, Punjab will never down.
Punjab ਨੇ ਇੱਕ ਇਹਦਾ ਬਿਲਕੁਲ ਸਬੂਤ ਦਿੱਤਾ, ਪਰ ਹੁਣ ਇੱਕ ਕੱਲ੍ਹ ਤੋਂ ਚਰਚਾ ਚੱਲ ਰਹੀ ਹੈ ਕਿ ਕੇਂਦਰ ਸਰਕਾਰ ਨੇ ਕੇਵਲ ਪੰਜਾਬ ਲਈ 1600 ਕਰੋੜ ਹੀ ਦਿੱਤਾ, ਜਦ ਕਿ ਨੁਕਸਾਨ 50,000 ਕਰੋੜ ਤੋਂ ਵੱਧ ਦਾ ਹੋ ਗਿਆ।
ਮੈਂ ਇਹੀ ਤਾਂ ਕਹਿ ਰਿਹਾ, ਨੀਅਤ ਕੀ ਹੈ? ਪੰਜਾਬ ਨੂੰ ਬਰਬਾਦ ਕਰੋ, ਅਗਲੇ ਦਾ ਨੁਕਸਾਨ ਤੁਸੀਂ ਕਰਾ ਦਿਓ ਲੱਖਾਂ ਦਾ ਤੇ 1600 ਰੁਪਏ ਆ ਕੇ ਦੇ ਦਿਓ। ਮਤਲਬ ਇਹਨਾਂ ਨੂੰ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ। ਔਰ ਜੇ ਮਤਲਬ ਸੁਣ ਕੇ ਸਾਰਾ ਇੰਡੀਆ ਲਿਸਨ, ਅਗਰ ਤੁਸੀਂ ਤੁਹਾਡਾ ਸੈਂਟਰ 'ਚੋਂ 1600 ਕਰੋੜ ਆਇਆ ਨਾ, ਅਰੇ 3200 ਕਰੋੜ ਨੇ ਤਾਂ ਪੰਜਾਬ ਆਲਰੇਡੀ ਲਾ ਛੱਡੇ ਆਪਣੇ ਬੰਦਿਆਂ ਤੇ। ਹਰ ਘਰ ਚੋਂ, ਹਰ ਘਰ ਚੋਂ ਭਾਵੇਂ ਕਿਲੋ ਹੈ, ਅੱਧਾ ਕਿਲੋ ਹੈ, ਕੁਝ ਨਾ ਕੁਝ ਆਇਆ ਹੈ। ਠੀਕ ਹੈ, ਇਹ ਤੇ ਪੰਜਾਬ ਦੀ ਗੱਲ ਹੈ। ਉਹ ਹਰਿਆਣਾ ਸਾਡਾ ਸਕਾ ਛੋਟਾ ਭਰਾ, ਉੱਧਰੋਂ ਆਇਆ ਰਾਜਸਥਾਨ, ਯੂਪੀ, ਉੱਧਰੋਂ ਐਗਜ਼ੈਕਟਲੀ। ਤਾਂ ਜਿੱਥੋਂ that Mankind, ਇਨਸਾਨੀਅਤ ਜਿੱਤੀ ਹੈ, ਸਰਕਾਰਾਂ ਦਾ ਤਾਂ ਫਿੱਟੇ ਮੂੰਹ ਦੇ, ਸਾਫ਼ ਜਿਹੀ ਗੱਲ ਹੈ।
ਤੇ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਹੜ੍ਹਾਂ ਦੇ ਮਾਮਲੇ ਦੇ ਵਿੱਚ? ਪੰਜਾਬ ਸਰਕਾਰ ਦੇ ਬਾਰੇ ਕੀ ਸੋਚਦੇ ਨੇ ਲੋਕ?
ਇਹ ਓਡੇ ਭੈੜੇ ਨੇ, ਇਹ ਓਡੇ ਨਿਕੰਮੇ ਨੇ, ਕਿਉਂਕਿ ਹੋਇਆ ਤੇ ਤੁਹਾਡੇ ਹੇਠਾਂ ਨਾ ਬੰਦੇ, ਚਲੋ BBMB ਉਹਦੇ ਨੇ, ਪਰ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਪਣਾ ਕੀ ਚੱਲਣ ਜਾ ਰਿਹਾ, ਪਾਣੀ ਇਕੱਠਾ ਹੋ ਰਿਹਾ? ਤੁਹਾਨੂੰ ਨਹੀਂ ਪਤਾ ਕਿ ਜਦੋਂ ਸਾਰਾ ਸਾਲ ਤੇ ਚੀਕਦੇ ਰਹਿੰਦੇ ਨੇ, ਰਾਜਸਥਾਨ ਨੂੰ ਪਾਣੀ ਨਹੀਂ ਮਿਲਦਾ, ਹਰਿਆਣੇ ਨੂੰ ਪਾਣੀ ਨਹੀਂ ਮਿਲਦਾ, ਤੇ ਹੁਣ ਜਦੋਂ ਪਾਣੀ ਛੱਡਣਾ ਸੀ ਤੇ ਹਰਿਆਣਾ ਦੀ ਵੀ ਨਹਿਰ ਬੰਦ ਕਰ ਦਿੱਤੀ, ਰਾਜਸਥਾਨ ਦੀ ਵੀ। ਕਹਿਣ ਦਾ ਮਤਲਬ ਇੱਧਰੋਂ ਬੰਦ ਕਰ ਦਿੱਤਾ, ਇੱਧਰੋਂ ਛੱਡ ਦਿੱਤਾ। ਕਹਿਣਾ ਸੀ ਕਿ ਪੰਜਾਬ ਨੂੰ ਡੁਬੋਣਾ ਹੈ, ਨਹੀਂ ਤੇ ਕਿਉਂ ਕੱਢ ਨਾਲੇ ਯਾਰ ਹੁਣ ਤੇ ਜਿੱਦਾਂ ਜਿੱਦਾਂ ਕਹਾਣੀਆਂ ਆ ਰਹੀਆਂ ਨੇ, ਸਾਨੂੰ ਵੀ ਵੇਖਣੀ ਆ ਰਹੀ ਹੈ, there are set standard ਕਿ 12 ਮਹੀਨੇ ਆਪਣਾ ਡੈਮ ਦੇ ਵਿੱਚੋਂ some ratio must be continuously released ਆ। ਉਹ ਕਿਉਂ ਰਿਲੀਜ਼? ਤਾਂ ਕਿ ਸਾਰਾ ਸਾਲ 12 ਮਹੀਨੇ ਉਹ ਦਰਿਆ ਦਾ ਪਾਣੀ ਬਣੇ, ਦਰਿਆ ਦੀ ਜਿਹੜੀ ਇਕੋਲੋਜੀ ਹੈ, ਦਰਿਆ ਦੇ ਵਿੱਚ ਵੀ ਮੱਛੀਆਂ, ਇਹ ਫਲਾਣੀਆਂ ਚੀਜ਼ਾਂ ਹੁੰਦੀਆਂ ਨੇ, ਉਹ ਜੀਵ ਜੰਤੂ ਜਾਗਦੇ ਰਹਿਣ, ਉਹ ਪਾਣੀ ਆਪਣਾ ਧਰਤੀ ਦੇ ਅੰਦਰ ਜਾਂਦਾ ਰਹੇ, ਪਾਣੀ ਦਾ ਲੈਵਲ ਠੀਕ ਕਰਦਾ ਰਹੇ।
ਨਾਲ ਕਹਿੰਦੇ ਵੀ ਜਿਹੜੀ ਸਾਫ਼ ਸਫਾਈ ਚੰਗੀ ਤਰ੍ਹਾਂ ਨਹੀਂ ਹੋਈ ਦਰਿਆਵਾਂ ਦੀ, ਨਦੀਆਂ ਨਾਲਿਆਂ ਦੀ, ਕੁਝ ਕਬਜ਼ੇ ਹੋਏ ਹੋਏ ਨੇ। ਸਰਕਾਰ ਜੇ ਪਹਿਲਾਂ ਹੀ ਧਿਆਨ ਦੇ ਦਿੰਦੀ ਉਸ ਪਾਸੇ ਤਾਂ ਇੰਨਾ ਨੁਕਸਾਨ ਨਹੀਂ ਸੀ ਹੋਣਾ। ਪਾਣੀ ਸਹੀ ਤਰੀਕੇ ਚੱਲਦਾ ਦਰਿਆਵਾਂ, ਫਿਰ ਬੰਨ੍ਹ ਬੁੰਨ ਨਹੀਂ ਸੀ ਟੁੱਟਣੇ।
ਇਹ ਫੜੇ ਗਏ ਨਾ ਵਿਧਾਨ ਸਭਾ 'ਚ, ਜਿਹੜਾ ਵੀ ਹੈਗਾ, ਜਿਹੜਾ ਮਿਨਿਸਟਰ ਨੇ, ਨਾਂ ਲੈਣ ਦੀ ਲੋੜ ਨਹੀਂ। ਉਹਨੇ ਕੀ ਕਿਹਾ ਸੀ? ਅਸੀਂ 280 ਕਰੋੜ ਖਰਚੇ।
ਵਰਿੰਦਰ ਗੋਇਲ ਆ।
ਹਾਂ, ਤੇ 200 ਉਹਨੇ ਵਿਧਾਨ ਸਭਾ 'ਚ ਕਿਹਾ। ਦੇਖੋ, ਵਿਧਾਨ ਸਭਾ, ਲੋਕ ਸਭਾ ਉਹ ਚੀਜ਼ਾਂ ਨੇ ਜਿੱਥੇ ਤੁਸੀਂ ਝੂਠ ਨਹੀਂ ਬੋਲ ਬਿਲਕੁਲ, ਉਹ ਨੇ ਮੰਦਰ, ਉੱਥੇ ਤੁਸੀਂ ਝੂਠ ਸੱਚ ਹੀ ਬੋਲਣਾ ਹੈ।
ਕਈ ਵਾਰੀ ਕਿਹਾ ਕਿ 250 ਕਰੋੜ ਖਰਚਤਾ।
ਇਹ ਤਾਂ ਉੱਥੇ ਝੂਠ ਬੋਲਣ ਦੇ ਨੇ। ਪਰ 280 ਕਰੋੜ ਖਰਚਾ, ਉਹ ਪੱਕੀ ਗੱਲ ਹੈ। ਉਹ ਖਰਚਾ ਕਿੱਥੇ? ਜੇ ਨਦੀ ਨਾਲੇ ਡਰੇਨ ਡੀਸਿਲਟਿੰਗ ਹੁੰਦੀ, ਇਹ ਹੋਣਾ ਸੀ? ਤਾਂ ਉਹੀ ਗੱਲ ਕਿ ਭ੍ਰਸ਼ਟਾਚਾਰ ਸਾਨੂੰ ਮਾਰ ਗਿਆ ਕਰਾ ਕੇ ਭ੍ਰਸ਼ਟਾਚਾਰ ਦਾ ਰੀਜ਼ਨ ਹੈ। ਤੇ ਪੰਜਾਬ ਗੌਰਮੈਂਟ ਉਹ ਨਹੀਂ, ਪਰ ਤੁਹਾਡਾ ਤੇ ਪਹਿਲਾ ਜਾਂਦਾ। ਔਰ ਹੋਰ ਮੈਂ ਕਾਰਨ ਦੱਸ ਦਿਆਂ ਹੁੰਦੇ ਕਿਉਂ ਨੇ ਇਹ। ਹੁੰਦੇ ਇਸ ਲਈ ਨੇ ਕਿ there is no accountability. ਆਪਾਂ 23 ਨੂੰ ਹੀ ਫੜ ਲਿਆ, ਕਿੰਨਾ ਨੁਕਸਾਨ ਹੋਇਆ ਸੀ? ਕਿਸੇ ਇੱਕ ਅਫਸਰ ਨੂੰ ਵੀ ਕੋਈ ਸਜ਼ਾ ਹੋਈ ਸੀ? ਨਹੀਂ ਸੀ ਹੋਈ। ਅਰੇ, ਇੰਨਾ ਵੱਡਾ ਨੁਕਸਾਨ ਕਰਦੇ ਹੋ ਤੁਸੀਂ ਤੇ ਤੁਸੀਂ ਇਸ ਲਈ ਬੈਠੇ ਹੋ, ਤੁਹਾਡੀਆਂ ਵੱਧ ਤੋਂ ਵੱਧ ਤਨਖਾਹਾਂ, ਤੁਹਾਡੀਆਂ ਵੱਧ ਤੋਂ ਵੱਧ ਸਹੂਲਤਾਂ, ਤੁਹਾਨੂੰ ਮਤਲਬ ਜੋ ਚਾਹੀਦਾ ਉਹ ਤੋਂ ਡਬਲ ਮਿਲਦਾ।
ਘੁੰਮਣ ਸਾਹਿਬ, ਇੱਕ ਆਪਾਂ ਹੋਰ ਪੁਆਇੰਟ ਲੈ ਲਈਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਦੋਂ ਕਿਹਾ ਗਿਆ ਕਿ ਕਿਸਾਨਾਂ ਨੇ ਦੁੱਖੜੇ ਸੁਣਾਏ, ਹੁਣ ਫੋਟੋਆਂ ਆ ਰਹੀਆਂ ਨੇ ਕਿ ਉਹ ਤਾਂ ਬੀਜੇਪੀ ਦੇ ਖੁਦ ਦੇ ਆਗੂ ਨੇ, ਵਿਰੋਧੀ ਤਵਾ ਧਰਦੇ ਨੇ, ਫਿਰ ਇੰਨੀ ਡਰਾਮੇਬਾਜ਼ੀ ਕਿਉਂ? ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਬਹੁਤੇ ਲੀਡਰ ਸੀ, ਫੋਟੋਆਂ ਖਿਚਾਉਣ ਤੇ ਜ਼ੋਰ ਦਿੰਦੇ ਸੀ, ਜਿਹੜੀਆਂ ਕਿਸ਼ਤੀਆਂ ਮਿਲੀਆਂ ਸੀ ਲੋਕਾਂ ਦੀ ਸੇਵਾ ਵਾਸਤੇ, ਉਹਦੇ ਵਿੱਚ ਆਪਣੇ ਗਨਮੈਨ ਲੱਦ ਕੇ ਲੈ ਜਾਂਦੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀ ਪਬਲਿਸਿਟੀ ਦਾ ਜਿਹੜਾ ਜ਼ਿਆਦਾ ਸ਼ੌਕ ਸੀ ਇਹਨਾਂ ਦਿਨਾਂ 'ਚ।
ਬਿਲਕੁਲ, ਇਹ ਕਰ ਕੀ ਰਹੇ ਨੇ? 2014 ਤੋਂ ਲੈ ਕੇ ਹੁਣ ਇਹ ਝੂਠ ਮੱਕਾਰੀ ਦਾ ਜ਼ਮਾਨਾ ਹੈ। ਤੁਸੀਂ ਇੱਕ ਸਰਕਾਰ ਦਾ ਵੀ ਇੱਕ ਵਾਅਦਾ ਵੀ ਦੱਸੋ ਜੇ ਪੂਰਾ ਕੀਤਾ ਹੈ। ਜਿਹੜਾ ਵਾਅਦਾ ਤੋਂ ਹਟ ਜਾਏ, ਉਹਨੂੰ ਕਹਿੰਦੇ ਬੰਦਾ ਮੁੱਕਰ ਗਿਆ। ਇਹ ਤਾਂ ਮੱਕਾਰਾਂ ਦੀ ਦੁਨੀਆ। ਸੈਂਟਰ ਦੇ ਵਾਅਦੇ ਸੁਣ ਲਓ, ਸਾਡੇ ਸਟੇਟ ਦੇ ਸੁਣ ਲਓ, ਸੇਮ ਗੱਲਾਂ, ਵਾਅਦੇ, ਵਾਅਦੇ, ਵਾਅਦੇ। ਹੁਣ ਵੀ ਜੇ ਲਓ ਤੇ ਆਪਾਂ ਪਹਿਲਾਂ ਇਹਦੇ ਨਾਲ ਸ਼ੁਰੂ ਕਰਨੇ ਆ, ਮਾਨ ਨਾਲ, ਸਾਡੇ ਸੀਐਮ ਨਾਲ। ਕਹਿੰਦਾ ਜੀ ਅਸੀਂ ਨਾ ਸਾਰਿਆਂ ਨੂੰ 20-20 ਹਜ਼ਾਰ ਦੇਵਾਂਗੇ।
ਪਰ ਏਕੜ।
ਦੇਵਾਂਗੇ, ਇਹ ਵਾਅਦਾ ਹੈ। ਉਹ ਪੁੱਤਰਾ, ਤੂੰ 1100 ਤੇ ਦੇ ਨਹੀਂ ਸਕਿਆ, ਜਿਹੜਾ ਲੇਡੀਜ਼ ਨੂੰ ਤੂੰ ਕੀਤਾ ਸੀ ਨਾ ਕਰਾ ਕੇ, ਤੇ ਤੇਰੇ ਕੋਲ ਚੌਨੀ ਤੇ ਹੈ ਨਹੀਂ। ਵਾਅਦੇ ਕਰਦੇ ਸੀ ਜਾ ਕੇ ਸਭ ਤੋਂ ਜ਼ਿਆਦਾ ਕੀ ਕਹਿੰਦੇ, ਗੱਲਾਂ 'ਚ ਖੁਸ਼ ਕਰਨਾ, ਤਾਂ 20,000 ਦਿਓ ਨਾ ਫਿਰ।
ਨਹੀਂ, ਪਿਛਲਾ ਜਿਹੜਾ ਮੁਰਗੀਆਂ ਤੇ ਬੱਕਰੀਆਂ ਨੂੰ ਵੀ ਲੋਕ ਯਾਦ ਕਰਦੇ ਆ।
ਤੇ ਮੈਂ ਇਸੇ ਗੱਲ ਤੇ ਆ ਰਿਹਾ ਸੀ, 20,000 ਜੇ ਤੂੰ ਦੇਣਾ ਹੈ ਤੇ ਭਾਈ ਤੂੰ 10,000 ਤੇ ਰਿਲੀਜ਼ ਕਰ, ਹੈ ਨਾ? ਜਿਹੜਾ ਬੰਦਾ ਉਹ ਤਕਲੀਫ 'ਚ ਹੈ, ਉਹਨੂੰ ਤੇ ਹੈਲਪ ਜਾਂ ਪੈਸੇ ਇਮੀਡੀਏਟ ਚਾਹੀਦੇ ਨੇ ਨਾ। ਤੂੰ 20,000 ਦਾ ਪ੍ਰੋਮਿਸ 10 ਰਿਲੀਜ਼ ਕਰ ਰਿਹਾ। ਤੇ ਉਹ ਬਈ ਡਾਇਲਾਗ ਮਾਰਨ ਬੜੇ ਤਗੜੇ, ਜਿਹਦਾ ਖੇਤ ਉਹਦੀ ਰੇਤ, ਜਿਵੇਂ ਇੱਧਰ ਕੀ ਸੀ ਉਹ।
ਅਰੇ ਕੀ ਮੱਥੇ 'ਚ ਮਾਰਨਾ, ਬਿਪਤਾ ਤਾਂ ਹੋਣਾ ਲੋਕਾਂ ਨੂੰ, ਕਦੋਂ ਵਿਕੂ, ਕਦੋਂ ਵੇਚਣ ਦਾ ਮਾਹੌਲ ਬਣੂ।
ਨਾਲੇ ਉਹ ਜਿਵੇਂ ਜਿਨ੍ਹਾਂ ਦੇ 2-2 ਕਿੱਲੇ ਨੇ, 5 ਕਿੱਲੇ ਨੇ, ਉਹ ਕਿੱਥੋਂ ਟਰੈਕਟਰ ਟਰਾਲੀ ਕਿੱਥੋਂ ਲਿਆਉਣਗੇ? ਪੈਸੇ ਕਿੱਥੇ ਹੋਣਗੇ? ਤੇ ਫਿਰ ਲੁੱਟ ਮਾਰ ਹੋਣੀ ਕਰਾ ਕੇ ਨਾਲ ਕਰਾ ਕੇ।
ਨਹੀਂ, ਫਿਰ ਇੰਨੇ ਤਾਂ ਗਾਹਕ ਵੀ ਨਹੀਂ ਹੋਣਾ, ਇੰਨਾ ਰੇਤਾ ਹੀ ਰੇਤਾ ਹੋ ਜਾਊਗਾ।
ਤੇ ਇਹ ਕੀ ਗੱਲਾਂ ਹੋਈਆਂ ਜੀ, ਜਿਸਕੀ ਖੇਤ ਉਸਕਾ ਰੇਤ? ਤੇ ਮਤਲਬ ਸਭ ਉਹ ਝੂਠ ਤੇ ਉਹ ਚੱਲੇ ਜਾ ਰਹੇ ਨੇ। ਤੇ ਦੂਜਾ ਲੈ ਲਓ, ਜਿਵੇਂ ਫੋਟੋ ਸ਼ੂਟ ਹੈ, ਜਿਹੜਾ ਆਉਂਦਾ ਹੈ, ਉਹ ਤੁਹਾਡੀ ਗੱਲ ਹੈ, ਉਹ ਇੱਕ ਪਹਿਲੀ ਗੱਲ ਤੇ ਬੋਟ ਹੈ ਨਹੀਂ, ਠੀਕ ਹੈ। ਜਿਹੜੀਆਂ ਬਣੀਆਂ ਨੇ ਉਹ ਪ੍ਰਾਈਵੇਟ ਲੋਕਾਂ ਨੇ ਕੀਤੀਆਂ। ਮੈਂ ਲੱਗਿਆ ਰਿਪੀਟ ਮਾਈਸੈਲਫ, ਇਹ 1600 ਕਰੋੜ ਕਹਿੰਦੇ ਨੇ, 1600, ਹਾਂ, ਤੇ 3000 ਕਰੋੜ ਦੇ ਉੱਤੇ ਯਾਰ ਪੰਜਾਬੀਆਂ ਨੇ ਆਪ ਖਰਚ ਕਰਤਾ ਹੈ। ਤੁਸੀਂ ਐਕਟਰਾਂ ਦਾ ਦੇਖ ਲਓ ਕਿੰਨਾ, ਤੁਸੀਂ ਲੋਕਲ ਦਾ ਲੈ ਲਓ, ਚੁਆਨੀ ਅਠਾਨੀ ਮੈਂ ਵੀ ਲਾਈ ਹੈ, ਤਾਂ ਹਰ ਬੰਦੇ ਦਾ ਤੁਸੀਂ ਲਾਓ ਤਾਂ ਕਿੰਨਾ ਹੋ ਜਾਂਦਾ ਹੈ?
ਪਰ ਘੁੰਮਣ ਸਾਹਿਬ, ਫਿਰ ਇਹਨਾਂ ਦਿਨਾਂ 'ਚ ਕੀ ਹੋਵੇ ਜਦੋਂ ਪੰਜਾਬ ਤੇ ਵੱਡੀ ਮਾਰ ਪੈ ਗਈ ਆ? ਕੋਈ ਸਿੱਟ ਵੈਸੇ ਬੈਠੇ, ਕਮਿਸ਼ਨ ਬੈਠੇ ਜਾਂ ਫਿਰ ਹਾਈ ਕੋਰਟ ਦੇ ਵਿੱਚ ਮਾਮਲਾ ਜਾਵੇ, ਕੀ ਹੋਵੇ?
ਹਾਂ, ਇਹ ਜੇ ਰੋਕਣਾ ਹੈ, ਜੇ ਨਹੀਂ, ਇਹਨੂੰ ਹੁਣ ਅਸੀਂ ਰੋਕਣਾ ਹੈ।
ਜਾਂ فیر جیہڑے ਮੁਲਜ਼ਮ ਨੇ، ਦੋਸ਼ੀ ਨੇ، ਉਹਨਾਂ ਨੂੰ ਕਿਵੇਂ ਟਿੱਕਿਆ ਜਾਵੇ ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਕੀਤਾ।
ਬਿਲਕੁਲ, ਦੋ ਦੋ ਹੋ ਜਾਏ। ਤੋ ਹੁਣ this is the way, ਜੇ ਇਹਨੂੰ ਅੱਗੇ, ਸੌਰੀ, ਫਿਰ ਅਗੇਨ, ਜੇ ਨਹੀਂ, ਹੁਣ ਅਸੀਂ ਇਹਨੂੰ ਅੱਗੇ ਲਈ ਰੋਕਣਾ ਹੈ। That means accountability, that means negligence to the duty. ਇਹ ਜਿੰਨੇ ਵੀ ਨੇ, ਵੱਡਾ ਅਫਸਰ ਹੈ, ਛੋਟਾ ਅਫਸਰ ਹੈ, ਜਿਹਦੀ ਜਿਹਦੀ ਆਪਣੀ ਅਣਗਹਿਲੀ ਕੀਤੀ ਹੈ, ਵਿੱਚ ਉਹ ਸਾਰਾ ਪ੍ਰੂਵ ਹੋ ਜਾਂਦਾ ਕਰਾ ਕੇ, ਇਹਨਾਂ ਨੂੰ under the law, I repeat, under the law severe ਆਪਣਾ ਪਨਿਸ਼ਮੈਂਟ ਹੋ ਜਾਂਦੀ ਹੈ। ਐਂਡ ਛੇਤੀ ਤੋਂ ਛੇਤੀ, ਐਂਡ ਜਿੰਨਾ ਆਪਣਾ ਨੁਕਸਾਨ ਹੋਇਆ ਇਹਦੇ ਤੋਂ, ਇਹਨਾਂ ਤੋਂ ਕੋਲ ਜਿੰਨਾ ਵੀ ਹੈ, ਇਹਨਾਂ ਤੋਂ ਭਰਪੂਰ ਕਰੋ। ਇਹਨਾਂ ਨੇ ਜਿੰਨੇ, ਤੁਹਾਨੂੰ ਪਤਾ ਹੀ ਜੋ ਕਰਪਸ਼ਨ ਹੁੰਦੀ ਹੈ, ਭਾਈ ਸਾਹਿਬ ਤੁਸੀਂ ਭਰੋਗੇ ਕਰਕੇ। ਇਹ ਪਹਿਲਾ ਤਰੀਕਾ ਜੇ। ਤੇ ਦੂਜਾ ਹੁਣ ਇਹਦੇ ਤੋਂ ਆਪਾਂ ਇਹ ਪਹਿਲਾ ਹੈ, and this got to be done, accountability has to be brought in. Accountability ਆਏਗੀ, ਇਹ ਕੰਮ ਰੁਕ ਜਾਣਗੇ, 100% ਰੁਕਣਗੇ, ਕਿਉਂਕਿ ਇਹ ਗੱਲ ਸਕਾਟ ਫ੍ਰੀ ਜਾਂਦੇ ਨੇ।
ਪਰ ਘੁੰਮਣ ਸਾਹਿਬ, ਇੱਕ ਵਧੀਆ ਪੱਖ ਇਹ ਵੀ ਸਾਹਮਣੇ ਆ ਗਿਆ, ਜਿਸ ਤਰ੍ਹਾਂ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬੀ ਕਲਾਕਾਰਾਂ ਨੇ ਡਟ ਕੇ ਹਮਾਇਤ ਕੀਤੀ ਸੀ ਕਿਸਾਨਾਂ ਦੀ, ਹੁਣ ਵੀ ਹੜ੍ਹ ਪੀੜਤਾਂ ਦੇ ਪੱਖ ਦੇ ਵਿੱਚ ਡਟ ਗਏ ਨੇ। ਇੱਥੋਂ ਤੱਕ ਕਿ ਹਿੰਦੀ ਫਿਲਮੀ ਸਿਤਾਰੇ ਨੇ ਜਿਹੜੇ, ਉਹ ਵੀ ਪੰਜਾਬ ਦੇ ਪੱਖ 'ਚ ਆ ਗਏ ਨੇ। ਉਹਨਾਂ ਬਾਰੇ ਕੀ ਮੈਸੇਜ ਆ ਤੁਹਾਡਾ?
ਨਹੀਂ, ਬਿਊਟੀਫੁਲ, ਇਹੀ ਤਾਂ ਪੰਜਾਬ ਦੀ ਸ਼ਾਨ ਹੈ। ਦੇਖੋ, ਪਹਿਲਾਂ ਕੋਈ ਨਹੀਂ ਸੀ ਆਇਆ, ਪਹਿਲਾਂ ਬੰਬੇ ਵਾਲਾ ਫਿਲਮ ਕਿਸੇ ਦੀ ਨਹੀਂ, ਮਰਦੇ ਨੇ, ਮਰੀਅਲ ਲੋਕ ਨੇ, ਫਿਲਮ ਉਹ ਕੀ ਪੜ੍ਹਦੇ ਹੀ ਨੇ। ਬਟ ਸਟਾਰਟਿੰਗ ਪੁਆਇੰਟ ਕਿਹੜਾ ਸੀ ਸਾਡਾ? ਦਲਜੀਤ ਦੋਸਾਂਝ, ਆ ਸ਼ੇਰ ਜਿਹਨੂੰ ਕਹੀਦਾ, ਜਿਹਨੇ ਸਾਰੀ ਦੁਨੀਆ ਤੋਂ ਪੰਜਾਬੀ ਆ ਗਏ ਹੋਏ, ਉਹਨੇ ਸ਼ੁਰੂ ਕੀਤਾ। ਫਿਰ ਉਹਦੇ ਨਾਲ ਉਹਨੇ ਹਿੰਮਤ ਬਣਾਈ, ਦੂਜੇ ਸਾਰੀ ਪੰਜਾਬੀ ਇੰਡਸਟਰੀ, ਸਾਰੇ, ਸਾਰੇ, ਹੁਣ ਤੇ ਸਾਰਿਆਂ ਦਾ ਕੀ ਨਾਂ ਲਾਂਗੇ, ਤੇ ਸਾਰੀ ਫਿਲਮ ਇੰਡਸਟਰੀ, ਸਾਰੇ ਕਲਾਕਾਰ, ਸਾਰੇ ਜਿਹਨੂੰ ਹੁੰਦਾ ਕਰਕੇ ਸਾਰਿਆਂ ਨੇ ਅੱਗੇ ਐਂਡ ਜ਼ਬਰਦਸਤ ਦਿਲ ਖੋਲ੍ਹ ਕੇ ਕੀਤਾ। ਅਰੇ ਉਹਨਾਂ ਦੇ ਫੜ ਲਓ ਤੇ ਮੇਰੇ ਖਿਆਲ 400-500 ਕਰੋੜ ਉਹਨਾਂ ਦਾ ਹੋ ਜਾਂਦਾ। ਮੈਂ ਇਹਦੇ 1600 ਦੀ ਗੱਲ ਕਰਨ ਡਿਆ ਸਾਡੇ ਪ੍ਰਾਈਮ ਮਿਨਿਸਟਰ ਦੇ। ਉਹਦੇ ਬਾਅਦ ਹੁਣ ਫਿਰ ਸਲਮਾਨ ਆ ਗਿਆ, ਸੁਰ ਆ ਗਏ। ਐਂਡ ਸਭ ਤੋਂ ਵੱਡਾ I want to ਕੀ ਕੀਤਾ ਕਿ ਸਭ ਤੋਂ ਵੱਡੀ ਗੱਲ ਹੋ ਗਈ, ਜਿਹੜੀਆਂ ਸਾਡੇ ਮੁਸਲਮਾਨ ਭਰਾ, ਉਹਨਾਂ ਨੇ ਜੋ ਇਸ ਵੇਲੇ ਹੈਲਪ ਕੀਤੀ ਹੈ, ਉਹਨਾਂ ਨੇ ਦੇਖੋ ਦਰਵਾਜ਼ੇ ਖੋਲ੍ਹੇ, ਟਰੱਕਾਂ ਦੇ ਟਰੱਕ ਹਰ ਕੋਨੇ ਤੋਂ ਆ ਰਹੇ ਨੇ। ਟਰੱਕਾਂ ਦੇ ਟਰੱਕ ਵਿੱਚ ਛੋਟੇ ਤੋਂ ਛੋਟੀਆਂ ਜਿਹੜੀਆਂ ਲੇਡੀਜ਼ ਨੇ ਪੁਰਾਣੀਆਂ, ਉਹਨਾਂ ਤੋਂ ਜੇ ਅੱਧਾ ਕਿਲੋ ਵੀ ਉਹਨਾਂ ਕੰਟਰੀਬਿਊਸ਼ਨ ਦਿੱਤਾ, ਉਹ ਛੋਟਾ ਛੋਟਾ ਕੰਟਰੀਬਿਊਸ਼ਨ ਬਿਕਮਿੰਗ ਟਨਜ਼ ਆ। ਤੋ ਇਸ ਵੇਲੇ ਮੁਸਲਮਾਨੋ, ਤੁਸੀਂ ਸਾਡੇ ਨਾਲ ਆ ਕੇ ਖਲੋਤੇ ਹੋ, ਖੁਸ਼ਾਮਦੀਦ ਐਂਡ ਤੁਹਾਡਾ ਧੰਨਵਾਦ। ਤੁਸੀਂ ਇੱਕ ਦੇਖੋ, ਮੈਂ ਸਟਾਰਟਿੰਗ ਕਿਹਾ ਸੀ, ਭਾਰਤ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡੀ ਜੋ ਆਪਣਾ ਕੰਟਰੀਬਿਊਸ਼ਨ ਉਹ ਮੁਸਲਮਾਨਾਂ ਦਾ ਤੇ ਸਾਡਾ ਸੀ। ਇਹ ਰਿਕਾਰਡਡ ਹੈ, ਉਹ ਇਹਨਾਂ ਤੱਕ ਉੱਥੇ ਵੀ ਲਿਖਿਆ ਆਪਣਾ ਦਿੱਲੀ ਜਿਹੜੀ ਬਣੀ ਹੈ। ਤੋ ਇਸ ਰੱਬ ਦਾ ਫਰਮਾਨ ਆਇਆ ਕਿ ਅਸੀਂ ਹੁਣ ਫਿਰ ਅਸੀਂ ਇਕੱਠੇ ਹੋ ਗਏ ਹਾਂ। It's a good sign for the country. ਉਦੋਂ ਵੀ ਦੇਸ਼ ਨੂੰ ਬਣਾਇਆ ਸੀ, ਬਚਾਇਆ ਸੀ, ਅੱਜ ਵੀ ਮੁਸਲਮਾਨ ਸਾਡੇ ਨਾਲ ਆ ਕੇ ਖਲੋਤੇ ਨੇ। ਐਂਡ ਮੈਂ ਸਪੈਸ਼ਲ thank you. ਪਰ ਇਹਨਾਂ ਦੇ ਨਾਲ ਮੈਂ ਇਹ ਨਹੀਂ ਕਹਿੰਦਾ ਨਿਰੇ ਮੁਸਲਮਾਨ ਤੇ ਸਰਦਾਰ ਇਕੱਠੇ ਹੋ ਗਏ। ਹੁਣ ਜਿੰਨੀਆਂ ਮਾਈਨੋਰਿਟੀਜ਼ ਨੇ, ਜਿਨ੍ਹਾਂ ਨੂੰ ਤਬਾਹ ਕਰਨ ਲਏ ਨੇ, ਉਹ ਕਿ SC ਆ ਜਾਂਦੇ, BC, ਜਿੰਨੇ ਵੀ ਤੁਹਾਨੂੰ ਪਤਾ ਹੀ ਹੈ, ਉਹ they all have got together. ਇਹਦੀ ਜਿਹੜੀ ਸਭ ਤੋਂ ਵੱਡੀ ਹੋਈ, ਕਹਿੰਦੇ ਨਾ, ਉਹ ਜਿਵੇਂ ਇਹ ਆਪਸ ਵਿੱਚ ਕਰਦੇ ਸੀ ਤੇ ਰੱਬ ਨੇ ਕੀਤਾ, ਰੱਬ ਦਾ ਫਰਮਾਨ ਹੋਇਆ ਕਿ ਹੁਣ ਇੰਡੀਆ ਇਕੱਠਾ ਹੋਇਆ ਇਹਨਾਂ ਜ਼ਾਲਮਾਂ ਦੇ against. So this is the biggest message. ਹੁਣ ਵਨ ਮੈਸੇਜ ਆਪਾਂ, ਇੱਕ ਤੇ ਕਾਨੂੰਨ ਦਾ ਹੋ ਗਿਆ।
ਇੱਕ ਮੈਸੇਜ ਗੁਆਂਢੀ ਮੁਲਕ ਨੇ ਵੀ ਦਿੱਤਾ, ਨੇਪਾਲ ਨੇ, ਕਿ ਜੇਕਰ ਸਰਕਾਰਾਂ ਸਹੀ ਕੰਮ ਨਹੀਂ ਕਰਨਗੀਆਂ ਤਾਂ ਫਿਰ ਉਹਨਾਂ ਨੂੰ ਬੁਰੇ ਦਿਨ ਵੀ ਦੇਖਣੇ ਪੈ ਸਕਦੇ।
ਐਗਜ਼ੈਕਟਲੀ, ਮੈਂ ਉਹਦੇ ਤੇ ਵੀ ਆਉਣ ਲੱਗਾ ਸਾਂ।
ਫਿਰ ਇਹ ਮੂਰਖਾਂ ਦੀ ਸਰਕਾਰ ਵੀ ਕਹਾਂਗਾ, ਜੇ ਮੰਨ ਲਓ ਤੁਹਾਡੇ ਘਰ ਦੇ ਚਾਰੋਂ ਪਾਸੇ ਅੱਗ ਲੱਗੀ ਹੋਏ ਤੇ ਘਰ 'ਚ ਤੁਸੀਂ ਪਾਣੀ ਪਾਓਗੇ ਕਿ ਪੈਟਰੋਲ ਪਾਓਗੇ? ਚਾਰੋਂ ਪਾਸੇ, ਪਹਿਲਾਂ ਪਾਕਿਸਤਾਨ 'ਚ ਲੱਗੀ, ਫਿਰ ਉਹ ਮਾਲਦੀਵ 'ਚ ਲੱਗੀ, ਸ੍ਰੀਲੰਕਾ 'ਚ ਲੱਗੀ, ਬੰਗਲਾਦੇਸ਼ 'ਚ, ਚਾਰੋਂ ਪਾਸੇ ਅੱਗ ਲੱਗੀ ਹੋਈ ਹੈ। ਓ ਯਾਰ, ਤੁਸੀਂ ਤਾਂ ਥੋੜ੍ਹੀ ਵੀ ਅਕਲ ਹੋਏ, ਸ਼ਾਂਤੀ ਰੱਖੋ ਘਰ 'ਚ। ਤੁਸੀਂ ਕਰਨਗੇ, ਤੁਸੀਂ ਘਰ ਉਜਾੜਨ ਡਏ ਹੋ। ਕਹਿੰਦਾ ਮੈਂ ਤੁਸੀਂ ਘਰ ਦੇ ਅੰਦਰ ਪੈਟਰੋਲ ਫੂਕਣ ਡਏ ਹੋ, ਇਹ ਤੇ ਅੱਗ ਤੁਸੀਂ ਆਪਣੇ ਆਪ ਅੱਗ ਲਾ ਰਹੇ ਹੋ। ਮੈਂ ਸਟਾਰਟਿੰਗ ਕੇ ਮੂਰਖਾਂ ਦੀ ਨਿਸ਼ਾਨੀ ਜਿਹੜੀ ਜਾਲ ਤੇ ਬੈਠੇ ਕੱਟੇ, ਬਟ ਵਨ ਥਿੰਗ ਮੈਂ ਸੈਟ ਕਰਾਂ, ਹੁਣ ਇਹਦੇ ਤੋਂ ਕਰਨਾ ਕੀ ਅੱਗੇ? ਸਭ ਤੋਂ ਇੰਪੋਰਟੈਂਟ ਹੈ, ਲਿਸਨ ਪੰਜਾਬ, ਪੰਜਾਬ ਦੇ ਜਵਾਨੋ, ਧਿਆਨ ਨਾਲ ਸੁਣਿਓ ਜੇ। ਸਾਰਾ ਦੇਸ਼ ਤੁਹਾਨੂੰ ਕਹਿੰਦਾ ਰਿਹਾ ਨਸ਼ੇੜੀ, ਸਾਰਾ ਦੇਸ਼ ਤੁਹਾਨੂੰ ਕਦੀ ਕਹਿੰਦਾ ਖਾਲਿਸਤਾਨੀ, ਉੜਤਾ।
ਉੜਤਾ ਪੰਜਾਬ।
ਅੱਜ ਤੁਸੀਂ ਪ੍ਰੂਵ ਕਰ ਦਿੱਤਾ ਹਰ ਬੱਚੇ ਨੇ, ਹਰ ਜਵਾਨ ਨੇ। ਉੱਥੇ ਦੇਖੋ ਜਾ ਕੇ ਯਾਰ, ਚੜ੍ਹਦੀ ਜਵਾਨੀ ਲੱਗੀ ਹੈ। ਤੁਸੀਂ ਉਹ ਲੋਕ ਹੋ ਜਿਨ੍ਹਾਂ ਕਹਾਵਤ ਮੈਂ ਸੀ ਕਿ ਅਸੀਂ ਦਰਿਆ ਦੇ ਮੋੜ ਦਿੰਦੇ ਹਾਂ ਰਾਹ। ਅੱਜ ਤੁਸੀਂ ਉਹ ਜਿਨ੍ਹਾਂ ਨੇ ਤੁਸੀਂ ਦਰਿਆ ਦੇ ਰਾਹ ਮੋੜ ਦਿੱਤੇ ਹੋ। ਹੁਣ ਤੁਸੀਂ ਜਾਗ ਪਏ ਹੋ, ਜਾਗਦੇ ਰਹੇ ਹੋ ਜੇ। ਹੁਣ ਇਹਦੇ ਬਾਅਦ ਆਪਣੀਆਂ ਜ਼ਮੀਨਾਂ ਦਾ ਤੁਸੀਂ ਆਪ ਬੰਦੋਬਸਤ ਕਰਨਾ ਹੈ, ਆਪਣੀਆਂ ਜ਼ਮੀਨਾਂ ਤੇ ਤੁਸੀਂ ਆਪ ਹਲ ਚਲਾਉਣੇ ਨੇ, ਆਪ ਟਰੈਕਟਰ ਚਲਾਉਣੇ ਨੇ। ਇਹਦੇ ਨਾਲ ਦੇਖਤੇ ਹੋਏਗਾ ਤੁਹਾਡਾ ਆਪਣੀ ਜ਼ਮੀਨ ਤੁਹਾਡੇ ਕੋਲ। ਐਂਡ ਜਿਹੜੀ ਦੂਜੀ ਸਭ ਤੋਂ ਵੱਡੀ ਆ, ਵਿਦ ਫੁੱਲ ਆਪਾਂ ਕਹਿੰਦੇ ਰਿਸਪੈਕਟ ਵੀ ਕਹਾਂਗੇ, ਜਿਹੜੇ ਸਾਡੇ ਯੂਪੀ ਤੋਂ ਭਈਏ, ਭਾਵੇਂ ਭਈਏ ਕਹਿੰਦੇ ਭਰਾ ਆਏ ਨੇ, ਉਹ ਜਿਹੜੇ ਇੱਥੇ ਆਈ ਜਾ ਰਹੇ ਨੇ, ਆਈ ਜਾ ਰਹੇ ਨੇ। ਤੁਸੀਂ ਆਪਣੀਆਂ ਜ਼ਮੀਨਾਂ ਆਪ ਸਾਂਭਣ ਲੱਗੋ, ਇਹ ਤੇ ਜਿਹੜੇ ਆਪਣੇ ਵਾਪਸ ਆਪ ਹੀ ਚਲੇ ਜਾਣਗੇ, ਹੈ ਨਾ? ਤੋ ਇਹਦੇ ਤੋਂ ਸਭ ਤੋਂ ਵੱਡਾ ਲੈਸਨ ਹੈ, ਆਪਣੀਆਂ ਜ਼ਮੀਨਾਂ ਆਪ ਸਾਂਭੋ, ਆਪਣੇ ਖਰਚੇ ਘਟਾਓ। ਜੇ 2 ਕਿੱਲੇ ਵਾਲਾ ਬੰਦਾ ਹੈ, ਤੇ ਇਹਨੂੰ ਟਰੈਕਟਰ ਦੀ ਕੋਈ ਲੋੜ ਨਹੀਂ, ਇਹਨੂੰ ਮਸ਼ੀਨਰੀ ਦੀ ਕੋਈ ਲੋੜ ਨਹੀਂ। ਉਹ ਜਿਹਨੂੰ ਕਹੀਦਾ ਕਾਰਪੋਰੇਟ, ਉਹ ਕਾਰਪੋਰੇਟ ਹੈ ਨਾ ਜਰਾ, ਹਾਂ, ਕਾਰਪੋਰੇਟ, ਉਹ ਹਿਸਾਬ ਨਾਲ ਰਲੋ, ਖਰਚੇ ਘਟਾਓ। ਇੱਕ ਪਿੰਡ ਲਈ ਜਾਂ ਜੇਰੇ ਲਈ ਇੱਕ ਕੰਬਾਈਨ ਚਾਹੀਦੀ ਹੈ, ਉਹ ਲਓ। ਕਹਿਣ ਦਾ ਮਤਲਬ ਰਲ ਮਿਲ ਕੇ ਹੁਣ ਆਪਾਂ ਰਲ ਗਏ ਹਾਂ, ਰਲੇ ਰਹੀਏ ਤੇ ਖੇਤੀਬਾੜੀ ਇਹਦੂੰ ਉੱਤਮ ਕੋਈ ਨਹੀਂ। ਗੁਰੂ ਜੀ ਕਹਿ ਗਏ ਨੇ ਉੱਤਮ ਖੇਤੀ ਮਤਲਬ ਉਹ ਚਲੋ ਮੈਨੂੰ ਪੂਰੀ ਗੁਰਬਾਣੀ ਨਹੀਂ ਆਉਂਦੀ, ਉਹ ਕਹਿ ਚੁੱਕੇ ਨੇ। ਸੋ ਇਹ ਲੈਸਨ ਹੈ, ਇਹਦੇ ਤੋਂ ਸਿੱਖੋ, ਇਹਦੇ ਤੇ ਅੜੇ ਰਹੋ, ਕੋਈ ਜ਼ਮੀਨਾਂ ਨੂੰ ਹੱਥ ਨਹੀਂ ਲਾ ਸਕਦਾ। ਤੇ ਜਿਹੜੀ ਆਪਣੀ ਚੱਲਣ ਡਈ ਹੈ ਜੀ, ਉਹ ਸਾਡੇ ਮਤਲਬ ਬਾਹਰਲੇ ਲੋਕੀ ਆ ਕੇ ਵਸੀ ਜਾ ਰਹੇ ਨੇ, ਹਕੀਕਤ ਹੈ, ਉਹ ਵੀ ਪ੍ਰੋਬਲਮ ਖਤਮ ਹੋ ਜਾਏਗੀ। This is the biggest lesson. ਇਹ ਲੈਸਨ ਤੇ ਤੁਸੀਂ ਟੁਰਨਾ ਪੁੱਤਰੋ, ਇਹਦੇ ਤੇ ਟੁਰਨਾ ਜੇ।
ਠੀਕ ਹੈ, ਧੰਨਵਾਦ। ਸੋ ਇਹ ਸਨ ਗੁਰਦੀਪ ਸਿੰਘ ਘੁੰਮਣ, ਜਿਨ੍ਹਾਂ ਨੇ ਚਰਚਾ ਦੌਰਾਨ ਸਾਫ਼ ਕਹਿ ਦਿੱਤਾ ਕਿ ਪੰਜਾਬ ਦਾ ਭਾਵੇਂ ਵੱਡਾ ਨੁਕਸਾਨ ਹੋ ਗਿਆ ਹੜ੍ਹਾਂ ਕਾਰਨ, ਪਰ ਪੰਜਾਬੀ ਨੌਜਵਾਨਾਂ ਨੇ ਉਹਨਾਂ ਦੇ ਮੱਥੇ ਤੇ ਲੱਗਿਆ ਇੱਕ ਦਾਗ ਧੋ ਦਿੱਤਾ ਨਸ਼ੇੜੀਆਂ ਦਾ। ਉਹ ਨੌਜਵਾਨਾਂ ਨੇ ਉਹ ਕਰ ਦਿਖਾਇਆ ਜਿਸ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਦਰਿਆਵਾਂ ਦੇ ਬੰਨ੍ਹ ਮਜ਼ਬੂਤ ਕਰ ਦਿੱਤੇ, ਬਹੁਤ ਸਾਰੇ ਪੰਜਾਬੀਆਂ ਨੂੰ ਨੁਕਸਾਨ ਤੋਂ ਬਚਾ ਦਿੱਤਾ ਹੈ। ਹੁਣ ਦੇਖਣਾ ਇਹ ਹੋਏਗਾ ਕਿ ਸਾਰੀ ਚਰਚਾ ਤੋਂ ਬਾਅਦ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਮੁਆਵਜ਼ਾ ਦੇਵੇਗੀ, ਕਿਉਂਕਿ ਇਹ ਖੈਰਾਤ ਨਹੀਂ, ਪੰਜਾਬ ਦਾ ਨੁਕਸਾਨ ਜਾਣਬੁੱਝ ਕੇ ਕੀਤਾ ਗਿਆ ਜਾਂ ਸਾਡੇ ਮਾੜੇ ਤੰਤਰ ਨੇ ਕੀਤਾ। ਇਸ ਬਦਲੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਸ ਔਖੀ ਘੜੀ ਲੋਕਾਂ ਦੀ ਵੱਧੋ ਵੱਧ ਮਦਦ ਕੀਤੀ ਜਾਵੇ। ਕੈਮਰਾਮੈਨ ਸਰਬਣ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।